ਆਪਣੀਆਂ ਨਸਲਾਂ ਬਚਾਉਣ ਲਈ ਇਕੱਠੇ ਹੋਏ ਪੰਜਾਬ ਦੇ ਇਨਸਾਫ਼ ਸੰਗ ਲੋਕੋ ਗੱਜ-ਵੱਜ ਕੇ ਆਪਣੀ ਆਵਾਜ਼ ਦੇ ਵਿੱਚ ਆਪਾਂ ਜੈਕਾਰਾ ਬੁਲੰਦ ਕਰੀਏ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ ਕੀ ਗੱਲ ਬਈ ਅੱਜ ਕਮਾਲੂ ਵਾਲਿਓ ਆਪਾਂ ਇਕੱਠੇ ਹੋ ਗਏ ਤਲਵੰਡੀ ਵਾਲਿਓ ਆਪਾਂ ਇਕੱਠੇ ਹੋ ਗਏ ਅੱਜ ਇੱਥੇ ਐਸੇ ਸਟੇਜ ਦੇ ਉੱਤੇ ਮੈਥੋਂ ਬੋਲਦਿਆਂ ਪਹਿਲਾਂ ਇੱਕ ਬਾਈ ਨੇ ਕਿਹਾ ਕਿ ਸਾਡੇ ਪਿੰਡ ਤਲਵੰਡੀ ਅਕਲੀਏ ਦੇ ਵਿੱਚ ਫੈਕਟਰੀ ਲੱਗ ਰਹੀ ਆ ਆ ਜਾਓ ਉੱਥੇ ਵੀ ਪਹੁੰਚੋ ਅੱਜ ਇੱਕ ਮੁੰਡਾ ਮੇਰੇ ਕੋਲੇ ਆਇਆ ਫੁੱਲੋ ਖਾਰੀ ਤੋਂ ਕਹਿੰਦਾ ਬਾਈ ਸਾਡੇ ਪਿੰਡ ਦੇ ਵਿੱਚ ਵੀ ਗੈਸ ਪਾਈਪ ਲਾਈਨ ਲਗਾ ਰਹੇ ਆ ਸਾਡੀ ਵੀ ਗੱਲ ਕਰੋ ਜਿੱਦੇ ਅਸੀਂ ਲੁਧਿਆਣਾ ਖੜ ਕੇ ਹੱਕਾ ਮਾਰਦੇ ਸੀਗੇ ਵੀ ਆ ਜਾਓ ਪੰਜਾਬ ਦੇ ਉੱਠ ਕੇ ਲੋਕਾਂ ਆਓ ਤੁਹਾਡੇ ਦਰਿਆਵਾਂ 'ਚ ਜ਼ਹਿਰਾਂ ਪਾ ਕੇ ਤੁਹਾਨੂੰ ਮਾਰਿਆ ਜਾ ਰਿਹਾ ਤੁਹਾਡੇ ਬੁੱਢੇ ਦਰਿਆ ਚ ਹਰੀਲੇ ਕਰਤੇ ਕੈਮੀਕਲ ਪਾ ਕੇ ਉੱਦੇ ਨਹੀਂ ਪੰਜਾਬ ਆਖਿਆ ਬਾਈ ਅਸੀਂ ਜੈਸਲਮੇਰ ਤੱਕ ਗੀਕਾ ਨੇਰ ਗਏ ਗੰਗਾ ਨਗਰ ਗਏ ਆ ਬੈ ਚਬ ਤੋਜਮਾਨ ਪੂਰੇ 7 ਮਹੀਨੇ ਅਸੀਂ ਦੱਖਣੀ ਮਾਲਵੇ ਦੇ ਪਿੰਡਾਂ ਚ ਫਰੋਰੀਪੁਰ ਫਰੀਦਕੋਟ ਮੋਗਾ ਅਮਲੋਟ ਹਵੋਰ ਲੁਧਿਆਣਾ ਦੇ ਪਿੰਡਾਂ ਚ ਗਏ ਜਿੰਨਾ ਪਿੰਡਾਂ ਦੇ ਵਿੱਚ 80 80% ਕਾਲਾ ਪੀੜਿਆ ਲੋਕਾਂ ਨੂੰ ਕੈਂਸਰ ਨਾਲ ਲੋਕ ਮਰ ਰਹੇ ਆ ਦੋ ਲੋ ਚਾਰ ਚਾਰ ਸਾਲ ਦੇ ਜਵਾਕ ਮਰ ਰਹੇ ਆ ਦੇਖਦੇ ਜੀ ਲੋਕ ਵੀ ਅਸੀਂ ਮਾਰੇ ਗਏ ਭਈਆ ਜਿਹੜਾ ਪਾਣੀ ਪੀ ਕੇ ਪਰ ਉੱਥੇ ਕਿੰਨਾ ਬੰਦਾ ਪਹੁੰਚਿਆ ਲੁਧਿਆਣੇ ਗਿਣਤੀ ਦਾ 3000 ਬੰਦਾ ਵੀਰਨਤਾ 3 ਕਰੋੜ ਬੰਦਾ ਪੰਜਾਬ ਤੇ ਰਾਜਸਥਾਨ ਦਾ ਪਹੁੰਚਦਾ ਬੰਦਾ 3000 ਹੈ ਮੈਨੂੰ ਰਾਹ ਦੇ ਵਿੱਚ ਪੁਲਿਸ ਦਾ ਘੇਰਾ ਪੈਂਦਾ ਇੱਕ ਪਿੰਡ ਲੁਧਿਆਣੇ ਦੇ ਪਿੰਡ ਦੇ ਵਿੱਚ ਮੈਂ ਕਹਿੰਦਾ ਮੈਂ ਲੱਖਸਧਾਰਾ ਭਾਈ ਮੈਨੂੰ ਪੁਲਿਸ ਘੇਰਦੀ ਹੈ ਲੋਕ ਬਨੇਰਿਆਂ ਤੇ ਖੜ ਕੇ ਤਮਾਸ਼ਾ ਦੇਖਦੇ ਆ ਤੇ ਦਰਵਾਜ਼ਾ ਭੇਡ ਲੈਂਦੇ ਆ ਸਾਨੂੰ ਕੀ ਲੱਗਦਾ ਵੀ ਜਿਹੜੀ ਇਹ ਅੱਗ ਇਹ ਸਾਡੇ ਘਰੇ ਨਹੀਂ ਆਉਣੀ ਅਸੀਂ ਜੈਸਲਮੇਰ, ਬਿਕਾਣੇਰ, ਗੰਗਾਰੇਰ ਵੋਟਾਂ 'ਚ ਖੜੇ ਹੋਣਾ ਸਾਨੂੰ ਇੱਕ ਗੱਲ ਸਾਂਝ ਹੈ ਵੀ ਜਿਹੇ ਸਮਾਜ ਚੋਂਦਾ ਰਹੂਗਾ ਸਾਡਾ ਆਲਾ-ਦਾਲਾ ਜਾਂਦਾ ਰਹੂਗਾ ਅਸੀਂ ਤਾਂ ਜਾਂਦੇ ਰਹਿਣਾ ਜੇ ਪੰਜਾਬ ਸਾਡੀ ਬੋਲੀ ਜਉਂਦੀ ਆ ਜੀ ਤਾਂ ਜਾਂਦੇ ਰਹਿਣਾ ਆਪਾਂ ਸੋਚਦੇ ਆਪਾਂ ਕੀ ਲੈਣਾ ਹੈ ਇਹ ਮਸਲਾ ਲੁਧਿਆਣੇ ਦਾ ਇਹ ਮਸਲਾ ਸਤਲੋਜ ਦਾ ਇਸ ਦਾ ਪਾਣੀ ਕੀ ਪਿੰਦੇ ਫਿਰੜੇ ਵਾਲੇ ਦੇ ਫਿਰੜੇ ਤੇ ਆਵਾ ਮਸਲਾ ਸੀ ਕੀ ਲੈਣਾ ਇਹ ਮਤ ਸੋਚੋ ਯਾਰ ਘਰ ਇੱਕ ਦੇ ਘਰੇ ਆਉਣੀਆਂ ਆ ਜ਼ਿਆਦਾ ਕਰ ਅਹੀਂ ਕੱਠੇ ਨਹੀਂ ਲੈ ਕੇ 24000 ਇੱਕਰ ਜ਼ਮੀਨ ਕੱਲੇ ਲੁਧਿਆਣੇ ਇਕਵਰ ਕੀਤੀ ਜਾਣੀ ਆ ਲੱਖਾਂ ਏਕੜਾਂ ਦੀ ਜ਼ਮੀਨ ਪੂਰੇ ਪੰਜਾਬ 'ਚ ਰੋਕੀ ਜਾਣੀ ਆ ਤੁਹਾਡੀ 50 ਹਜ਼ਾਰ ਏਕੜ ਜ਼ਮੀਨ ਅੱਜ ਗਿਆ ਭਾਰਤ ਵਾਲਿਆਂ ਦੀ ਛੜਕਲ ਰੋਕੀ ਜਾ ਚੁੱਕੀ ਆ ਤੁਹਾਡੀ 50 ਹਜ਼ਾਰ ਏਕੜ ਜ਼ਮੀਨ ਜਿਹੜੀਆਂ ਰੇਤ ਦੀਆਂ ਲੀਆਂ ਵਿਚਾਰਿਆਂ ਰੋਕੀ ਜਾਣੀ ਆ ਐਚੋ ਦੀ ਜਾਣੀ ਆ ਸੋਦੇ ਤਲਵੰਦੋਂ ਰਾਮਲੋ ਲੈ ਕੇ ਸਿੱਧੇ ਉਹ ਪਠਾਰ ਕੋਲ ਰੇਤ ਦੀ ਲਈ ਉਧਰੋਂ ਜਾਣੀਆਂ ਕੱਪ ਵਾਲੀ ਨਾਲ ਲੁਧਿਆਣਾ ਆ ਕਰਦੇ ਫਿਰਦੇ ਸਰਵੇ ਆਪਾਂ ਕਹਿੰਦੇ ਅਸੀਂ ਤਾਂ ਜ਼ਮੀਨਾਂ ਨਹੀਂ ਦੇਵਾਂਗੇ ਜੀ ਸਾਡੀ ਹਿਮਨ ਕੌਣ ਖੋਲੂਗਾ ਜੀ ਸਮਰਾਲੇ ਦੇ ਕੋਲ ਬਾਰੋ ਪਿੰਡਾਂ ਵਾਲੋ ਸਮਰਾਲੇ ਦੇ ਕੋਲੇ ਫੋਨ ਆਇਆ ਮੁੰਡੇ ਦਾ ਕਹਿੰਦਾ ਭਾਈ ਸਾਡੇ ਪਿੰਡ ਐ ਸ੍ਰੀ ਮਾਇਆ ਇੱਕ ਦਿਨ ਕਹਿੰਦਾ ਸਾਡਾ ਛੋਟਾ ਪਿੰਡ ਦੀ 250 ਏਕੜ ਜ਼ਮੀਨ ਖਾੜ ਕਰਨੀ ਆ ਕਹਿੰਦਾ ਛੋਟਾ ਦਾ ਪਿੰਡ ਆ ਅਸੀਂ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ ਸਾਡੀ ਮਰਜ਼ੀ ਅਸੀਂ ਨਹੀਂ ਦੇਵਾਂਗੇ ਉਹ ਕਹਿੰਦਾ ਜ਼ਮੀਨ ਦਾ ਸਰਕਾਰ ਨੇ ਲੈਣੀ ਲੈਣੀ ਉਹ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਲੋਕਾਂ ਦੀ ਮਨਜ਼ੂਰੀ ਤੋਂ ਬਿਨਾ ਲੋਕਾਂ ਦੇ ਸਹਿਮਤੀ ਦਾ ਬਿਨਾ ਜ਼ਮੀਨ ਨਹੀਂ ਲਵਾਂਗੇ ਤਾਂ ਅੱਗੇ ਆ ਸ੍ਰੀਮਨ ਇਹਨਾਂ ਨੂੰ ਪਤਾ ਕੀ ਚਿੱਠੀ ਕਹਿੰਦਾ ਲਿਖ ਲੋ ਦੇਖੋ ਚਿੱਠੀ ਦੇ ਵਿੱਚ ਕੀ ਲਿਖਿਆ ਹੋਇਆ ਹੈ ਇਹ ਚਿੱਠੀ ਦੇ ਵਿੱਚ ਕਿਤੇ ਵੀ ਲਿਖਿਆ ਹੋਇਆ ਕਿ ਤੁਹਾਡੀ ਸਹਿਮਤੀ ਦੀ ਲੋੜ ਆ ਜ਼ਮੀਨ ਲੈਣ ਦੀ ਖਾਤਰ 9 ਤਰੀਕ ਨੂੰ 9 ਜੁਲਾਈ ਨੂੰ ਭਾਰਤ ਤੇ ਅਮਰੀਕਾ ਦਾ ਸਹਿਯੋਗਾ ਹੋਣ ਜਾ ਰਿਹਾ ਵਪਾਰ ਦਾ ਜੇ ਭਾਰਤ ਦੇ ਸਹਿਯੋਗੇ ਦੇ ਉੱਤੇ ਦਸਤਕਤ ਕਰ ਦਿੰਦਾ ਸੌਖਤ ਹੋ ਜਾਂਦਾ ਤੁਹਾਡੀਆਂ ਕਿਹੜੀਆਂ ਜ਼ਮੀਨਾਂ ਚੂਨਾ ਤੁਹਾਡੇ ਉਂ ਇੱਥੇ ਰੁਜ਼ਗਾਰ ਕਰਨ ਨੂੰ ਮਜ਼ਦੂਰੀ ਕਰਨ ਨੂੰ ਵੀ ਇੱਥੇ ਥਾਂ ਹੀ ਨਹੀਂ ਮੈਨਾਂ ਜਾਬ ਰੱਖੇ ਪਰ ਸਾਨੂੰ ਲੱਗਦਾ ਅਸੀਂ ਕੀ ਲੈਣਾ ਹੈ ਸਾਨੂੰ ਕੀ ਹੈ ਘਰ ਦਾ ਕੁੰਡਾ ਭੇੜ ਕੇ ਬਾਜੋਗੇ ਸੋਦੇ ਪਿੰਡਾਂ ਦੇ ਪਾਣੀ ਚੱਕ ਆਓ ਤੁਹਾਡੇ ਇਲਾਕੇ ਦਾ ਨਹੀਂ ਪੂਰੇ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ ਆ ਅਸੀਂ ਜੱਗ ਪਿੰਡ ਗਏ ਜੱਗ ਲੁਧਿਆਣਾ ਦਾ ਪਿੰਡਾ ਵੱਡਾ ਪਿੰਡਾ ਮੇਲਾ ਮਸ਼ਹੂਰ ਆ ਚਰਗ ਦਾ ਕੱਲੇ ਕੱਲੇ ਘਰ ਦੇ ਮੂਹੇ ਲੈ ਕੇ ਲਿਆ ਹੋਏ ਤੁਹਾਡੇ ਘਰ ਦਾ ਪਾਣੀ ਪੀਣ ਯੋਗ ਨਹੀਂ ਹੈਗਾ 10000 ਵਾਸੀ ਦਾ ਪਿੰਡ ਆ ਬੰਦਾ 100 ਪਹੁੰਚਿਆ ਸੀ ਲੜਨ ਦਾ ਭਾਕੇ ਮਖਮਾਜ਼ਿਆ ਕੀ ਦਰੋਂ ਆਗੇ ਛੋਡੇ ਪਰ ਸਰਪੰਚ ਬੰਨਾ ਸੀ ਆ ਕੇ ਪਰ ਨਹੀਂ ਉੱਠੇ ਲੋਕ ਬੜੇ ਚਾਨ ਆੜਾ ਬੜੇ ਖੁਸ਼ ਹੋ ਕੇ ਜਨਾਬਾਰ ਫੈਦਰੀ ਉਹ ਜ਼ਮੀਨ ਦਿੱਤੀ ਆ ਜੱਜਾ ਗਿਆਨਾਂ ਆਰਾਮ ਸਰਾ ਪਿੰਡਾਂ ਜਿਵੇਂ ਗਿਆ ਮੋਟਾ ਵੇ ਛੋੜਾ ਪਾਣੀ ਪੀਣ ਜੋ ਰਹੇਗਾ ਸੁਰੋ ਨੌਕਰੀਆਂ ਮਿਲ ਗਈਆਂ ਫੈਦਰੀ ਚ ਆ ਇੱਥੇ ਅੱਜ ਮੈਂ ਆਇਆ ਸੰਦੋਹਾ ਨਾਲ ਹੀ ਪਿੰਡ ਦਾ ਬੁਰਜਮਾਨ ਸਾਹਿਬ ਜਦੋਂ ਮੈਂ ਸਦੋਰ ਦੇ ਬੁਰਜਮਾਨ ਸਾਹਿਬ ਨੂੰ ਟੱਪਿਆ ਤਾਂ ਦੋ ਗੱਡੀਆਂ ਖੜੀਆਂ ਸ਼ਰਕ ਦੇ ਉੱਤੇ ਵਪਾਰੀ ਬੰਦੇ ਸੇਠ ਬੰਦੇ ਇਸ਼ਾਰੇ ਕਰੀ ਜਾਣਾ ਜਮੀਨ ਤੇ ਖੜਿਆ ਮੈਂ ਖੜ ਕੇ ਪੁੱਛਿਆ ਮਾਹਬਾਈ ਕੱਛੋਂ ਆ ਕਹਿੰਦੇ ਬਰਨਾਲੇ ਤੋਂ ਆ ਮਾ ਇੱਥੇ ਕਿਵੇਂ ਖੜੇ ਆ ਕਹਿੰਦੇ ਬਈਆ ਸ਼ੇਹ ਕਹਿੰਦੇ ਜਮੀਨ ਬਕਾਊ ਆ ਮਾ ਕੀ ਰੇਟ ਨੇ ਮੰਗਦੇ ਆ ਕਹਿੰਦੇ 60 ਲੱਖ ਰੁਪਈਆ ਮੰਗਦਿਆ ਇਕੱਲੇ ਦਾ ਮਾਵਾ ਤੋਹੀ ਕੀ ਲਾਇਆ ਕਹਿੰਦੇ ਭਾਈ ਕੋਈ ਸਾਨੂੰ ਮਨਜ਼ੂਰਾ ਹੱਦ ਤੱਕ ਦੀ ਜ਼ਮੀਨ ਲੈ ਲੈ ਆ ਜੀ ਉਹ ਖਾਖਰ ਤੋੜ ਨੂੰ ਵੀ ਛੋਟੀਆਂ ਜ਼ਮੀਨਾਂ ਲੈ ਲੈਣਗੇ ਛੋਟੀਆਂ ਟਾਕੀ ਲੈ ਲੈਣਗੇ ਨਹੀਂ ਸਿਕਦੇ ਤੁਹਾਡੇ ਕੋਲ ਕਿਸੇ ਵੇਲੇ ਪਹਿੰਮੇ ਸਾਡੀ ਜ਼ਮੀਨਾਂ ਸੁੱਟ ਲਈਆਂ ਜੀ ਪਰ ਸਾਨੂੰ ਸਮਝ ਨਹੀਂ ਪੈ ਰਹੀ ਇਹਨਾਂ ਗੱਲਾਂ ਦੀ ਮੈਨੂੰ ਐਂ ਦੱਸੋ ਛੋਡੇ ਕੋਲਿਆ ਜ਼ਮੀਨ ਹੈ ਜਿਹੜੀ ਤੁਹਾਡੇ ਸਦੀਆਂ ਤੋਂ ਲੈ ਕੇ ਤੁਹਾਡੇ ਪੁੱਖਿਆਂ ਤੋਂ ਲੈ ਕੇ ਤਾਹਾਨੂੰ ਪਾਰ ਦੀ ਆ ਰਹੀ ਹੈ ਉਹਨਾਂ ਡੋਲਰ ਕਿੱਲ ਮਿਨਾਂ ਨੇ ਤੁਸੀਂ ਇਹਨਾਂ ਨੂੰ ਵੇਚ ਕੇ ਅਰਬਾਂ ਰੁਪਿਆ ਵੀ ਚਾਹੇ ਬਾਤ ਲਓ ਉਹ ਪੈਸੇ ਦਾ ਕੋਈ ਕਾਰਖਾਨਾ ਲਾ ਲੋਗੇ ਕੋਈ ਫੈਕਟਰੀ ਲਾ ਲੋਗੇ ਕੱਲ ਨੂੰ ਫੈਕਟਰੀ ਕਾਰਖਾਨਾ ਫੇਲ ਹੋ ਗਿਆ ਫਿਰ ਕੀ ਕਰੋਗੇ ਪਹਿਲੀ ਗੱਲ ਆ ਫੈਕਟਰੀਆਂ ਕਾਰਖਾਨੇ ਭੁੱਲ ਜਾਓ ਐਸੇ ਵੱਡੇ ਵੱਡੇ ਘਰਾਣਿਆਂ ਨੇ ਆ ਕੇ ਅਸਾਰ 10-10 20-20 50-50 ਹਜ਼ਾਰ ਏਕੜ ਦੇ ਵੱਡੇ ਫਾਰਮ ਬਣਾ ਕੇ ਮਸ਼ੀਨਰੀ ਦਾ ਕੰਮ ਹੋਣਾ ਪਰ ਰੋਜ਼ਗਾਰ ਵੀ ਨਹੀਂ ਮਿਲਣਾ ਐਥੇ ਭਾਜੀਪੀ ਕਾ ਇਹ ਐਸਾ ਖੇਡ ਰਹੀਆਂ ਯਾਰਸੀਆਂ ਇੱਕ ਬੜੀ ਖਤਰਨਾਕ ਖੇਡ ਖੇਡ ਰਹੀਆਂ ਨੇ ਕੀ ਖੇਡਦੇ ਐ ਕੀ ਪ੍ਰਚਾਰ ਕੀਤਾ ਜਾ ਰਿਹਾ ਵੀ ਜੱਟਾਂ ਦੀ ਜ਼ਮੀਨ ਖੋ ਕੇ ਇਸਨਾਂ ਨੂੰ ਦੇਣੀ ਆ ਦਲਤਾਂ ਨੂੰ ਦੇਣੀ ਐ ਉਹ ਨਾ ਜ਼ਮੀਨ ਜੱਟਾਂ ਕੋਲੇ ਰਹਿਣੀ ਆ ਨਾ ਦਲਤਾਂ ਕੋਲੇ ਜਾਣੀ ਆ ਜ਼ਮੀਨ ਤੁਹਾਡੀ ਜਾਣੀ ਆ ਵੱਡਿਆਂ ਘਰਾਣਿਆਂ ਦੇ ਕੋਲੇ ਤੇ ਜਦੋਂ ਫਿਰ ਅਸੀਂ ਐਸੇ ਆਵਾਰਾ ਹੁੰਦੇ ਹੋਏ ਨਾ ਕੋਈ ਕੰਮਕਾ ਸਾਡੇ ਭਲੇ ਰਿਆ ਨਾ ਰਿਵਾਰ ਰਿਹਾ ਨਾ ਮਜ਼ਦੂਰੀ ਬਚੀ ਨਾ ਜਮੀਨਾ ਬਚਿਆ ਫਿਰ ਇਹ ਕਹਿਣਗੇ ਬਾਦੂ ਆ ਖਤਮ ਕਿਵੇਂ ਕਰਨੇ ਆ ਫਿਰ ਖਤਮ ਕਰਨੀਆਂ ਨੀਤੀਆਂ ਕਿੱਲੇ ਆਉਂਦੀਆਂ ਧਿਆਨ ਨਾਲ ਸੁਣ ਲਿਓ ਕੋਰੋਨਾ ਆਇਆ ਅਸੀਂ ਕੋਰੋਨੇ ਵਾਲੇ ਲੋਕਾਂ ਨੂੰ ਪਿੱਟੇ ਮੈਂ ਵੀਡੀਓ ਪਾਈਆ ਮਖਾ ਟੀਕਾ ਨਾਲਵਾ ਵੈਕਸੀਨ ਨਾਲਵਾ ਲੋਕਾਂ ਨੇ ਮੈਨੂੰ ਗਾਲ੍ਹਾਂ ਕੱਢੇ ਕਿ ਤੂੰ ਕੀ ਡਾਕਟਰ ਆ ਤੈਨੂੰ ਕੀ ਪਤਾ ਅੱਜ ਮੌਤਾਂ ਹੁੰਦੀਆਂ ਸੋਡੀਆਂ ਨੌਜਵਾਨ ਮੁੰਡਿਆਂ ਦੀਆਂ ਟੈਕ ਦੇ ਨਾਲ 20 25 25 ਸਾਲ ਦੇ ਉਹ ਕੋਰੋਨਾ ਵੈਕਸੀਨ ਕਰਕੇ ਦੁਆਰਾ ਰਿਜਰ ਸਾਹਮਣੇ ਆ ਰਿਹਾ ਹੈ ਔਰ ਆਵਾਜੀਆਂ ਘਟਾਇਆ ਜਾਂਦੇ ਨਾਲੇ ਦੁਨੀਆਂ ਦੇ ਵੱਡੇ ਵੱਡੇ ਲੋਕ ਬਿਲਗੇਟਸ ਵਰਗੇ ਵੀ ਕਹਿੰਦੇ ਆ ਕਿ ਜਿਹੜੀ ਆਵਾਜ਼ੀ ਆ ਦੁਨੀਆਂ ਦੇ ਬੋਝ ਨੂੰ ਘਟਾਓ ਫਿਰ ਇਹ ਜਿਹੇ ਕਰੋਨੇ ਵਰਗੇ ਜ਼ਹਿਰ ਸਿਜਾਂਦੇ ਜਾਂਦੇ ਆ ਉਹੋ ਜਿਹਾਂ ਵੈਕਸੀਨ ਦਵਾਈਆਂ ਤਿਆਰ ਕੀਤੀਆਂ ਜਾਂਦੇ ਜਾਂਦੇ ਤੇ ਫਿਰ ਲੋਕਾਂ ਨੂੰ ਖਤਮ ਕੀਤਾ ਜਾਂਦਾ ਨਹੀਂ ਸਾਡੇ ਗੱਲਾਂ ਪੱਲੇ ਪੈਣੀਆਂ ਆ ਪੁਲਿਸ ਦਾ ਤਸ਼ੱਦਦ ਤੁਸੀਂ ਸਾਰਿਆਂ ਨੇ ਮੇਰੀ ਵੀਡੀਓ ਸੁਣੀ ਦੇਖੀ ਗੱਲਾਂ ਬਾਤਾਂ ਜੇ ਮੇਰੇ ਵਰਗੇ ਬੰਦੇ ਨੂੰ ਹੱਥ ਪਾ ਸਕਦੇ ਆ ਇਹ ਲੋਕ ਬਾਸ ਸੁਣਦੇ ਆ ਆ ਬੰਦੇ ਨੂੰ ਬਖਸ਼ਣਗੇ ਪਿਛਲੇ ਸਾਲ ਦੇ ਸਾਲ ਦੇ ਵਿੱਚ 40 ਤੋਂ 45 ਮੁੰਡੇ ਝੂਠੇ ਮੁਕਾਬਲੇ ਚ ਮਾਰੇ ਜਾ ਚੁੱਕੇ ਆ ਆ ਤਿੰਨ ਮੁੰਡੇ ਚੱਕੇ ਇਥੋਂ ਡੇਰਾ ਬਾਬਾ ਨਾਲਖ ਤੋਂ ਗਰੀਬ ਘਰਾਂ ਦੇ ਜਵਾਬ ਵਿਚਾਰੇ ਉਹ ਪੀੜੀ ਪੀੜ ਯੂਪੀ ਚ ਲੈ ਜਾ ਕੇ ਗੋਲੀਆਂ ਮਾਰ ਕੇ ਮਾਰਦੇ ਆ ਚੱਕੀ ਫਿਰਦੇ ਸੀ ਵੀ ਇੱਥੋਂ ਮੋਟਰਸਾਈਕਲ ਦੇ ਕੇ ਸੰਤਾਲਾ ਲੈ ਕੇ ਆ ਪਟਿਆਲੇ ਮੁੰਡਾ ਮਾਰਿਆ ਹੱਥ ਘਰੇ ਕਰਾਇਆ ਗੱਡੀ ਦੇ ਵਿੱਚੋਂ ਕੱਢ ਲਿਆ ਮੁੰਡਾ ਮੁੰਡਾ ਪਾ ਕੇ ਸਰਚ ਕੋਈ ਮਾਰਤੀ ਤੇ ਉਸ ਦਿਨ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਵਧਾਈ ਦੇ ਰਹੇ ਆ ਜੇ ਕਿਸ ਨੇ ਗੁਨਾਹ ਕੀਤਾ ਹੈ ਤੁਸੀਂ ਬੰਦਾ ਫੜ ਲਿਆ ਤੁਹਾਡੇ ਕੋਲੇ ਅਦਾਲਤਾਂ ਨੇ ਜੇਲ੍ਹਾਂ ਨੇ ਜੱਜ ਨੇ ਕਾਨੂੰਨ ਨੇ ਸਜ਼ਾ ਦਿਵਾਓ ਤੁਹਾਨੂੰ ਮਾਰਨ ਦਾ ਹੱਕ ਨਹੀਂ ਦਿੱਤਾ ਆ ਮੇਰੀ ਗੱਲ ਹੋਈ ਮੁੰਡਾ ਮਾਰਦਾ ਮੁੰਡੇ ਦੇ ਦੋ ਭਰਾ ਮਾਰੂਗੇ ਝੂਠੇ ਮੁਕਦਮੇ ਜੇਹੇ ਬੰਦ ਕਰਦਾ ਵੀ ਜੇ ਬੋਲੇ ਹੋ ਤਾਂ ਜੇਲ੍ਹ ਤੇ ਨਿਕਲ ਨਹੀਂ ਦੇਣਾ ਕਾਰਨ ਕੀ ਜੇ ਤੁਸੀਂ ਦਾਦ ਤਾਂ ਜਾਓਗੇ ਹਾਈ ਕੋਰਟ ਜਾਓਗੇ ਤਾਂ ਅਸੀਂ ਤੁਹਾਡੇ ਨਾਲ ਆਸ਼ਰ ਕਰਾਇਆ ਇਹਦੇ ਸਿਰੇ ਦੋ ਵੀ ਬੱਚੇ ਆ ਜੇਲ੍ਹ ਜੇਲ੍ਹ ਦਿੱਤੇ ਹੋਇਆ ਇਹਨਾਂ ਨੂੰ ਬਾਹਰ ਨਹੀਂ ਆਉਣ ਦੇ ਮੈਂ ਕਹਿੰਦੇ ਜਾਂਚ ਸੀ ਉਹੋ ਜੀ ਕਾਰਵਾਈ ਕਰਾਂਗੇ ਤੁਹਾਡੇ ਪਿੰਡ ਦੇ ਸਰਪੰਚ ਕਮਾਲੂ ਦੇ ਨੂੰ ਕੁਲਦੀਪ ਸਿੰਘ ਨਾਮਾ ਬਾਈ ਦਾ ਇੱਥੋਂ ਦਾ ਐਸਐਚਓ ਆ ਕੇ ਕਹਿੰਦਾ ਕੋਈ ਗੱਲ ਦੇਖੂੰਗਾ ਤਰੇ ਇਕੱਲੇ ਨਾਲ ਕਹਿੰਦਾ ਕਿ ਨਹੀਂ ਕਹਦਾ ਵੀਡੀਓ ਚੱਲਦੀ ਐ ਦੇਖੂੰਗਾ ਨਾ ਕੀ ਭਾਵਾ ਕੱਲ ਨੂੰ ਕਪੂਲਿਸਨ ਨੂੰ ਚੱਕ ਰਿਆ ਚੱਕ ਕੇ ਰਜਾ ਕੇ ਇਹਨੂੰ ਉੱਥੇ ਕਰਦੇ ਪਤਾ ਕਿਵੇਂ ਆਫਰੇ ਬੰਦਾ ਬੰਦ ਲੈਂਦੇ ਆ ਗੱਤਾਂ ਬੰਦ ਲੀਆਂ ਬਾਹਾਂ ਬੰਦ ਲਿਆ ਸਿਰ ਬੰਦ ਲਿਆ ਤਾਂ ਉਹਨੂੰ ਧਾਰ ਬੰਦ ਕੇ ਹੁਣ ਪਤਾ ਨੱਕ 'ਚ ਪਾਣੀ ਪਾਉਂਦੇ ਆ ਨੱਕ 'ਚ ਸਾਹ ਬੰਦ ਹੁੰਦਾ ਬੰਦਾ ਅੰਨੇ ਬਾਹਾਂ ਜਾਂਦੇ ਆ ਮਾਰਾਂ ਨਹੀਂ ਮਿੰਦੇ ਮੁੰਡਾ ਮੋਰ ਕੇ ਚਾਹ ਕੇ ਗਰਸ ਢੀਲ ਚ ਕਿਸੇ ਨੈਤ ਰੋੜ ਦੇਣਗੇ ਵੀ ਇਹਦਾ ਡੱਬਕੇ ਮਰ ਗਿਆ ਕਿੰਨਾ ਦਰਨੀ ਬੋਲੋਗੇ ਭਾਈ ਕਿੰਨਾ ਜਰ ਦੇਖੀ ਜਾਓਗੇ ਤਮਾਸ਼ੇ ਨੂੰ ਕਿੰਨਾ ਦੇ ਡੀਰ ਕਰੋਗੇ ਆਉਣ ਵਾਲੀ ਅੱਗ ਨੂੰ ਵੀ ਸਾਡੇ ਘਰੇ ਕਰੋ ਉਹਦੋਂ ਬੋਲਾਂਗੇ ਸਖਲ ਵਹੀ ਬੇਨਤੀਆਂ ਕਰਨਾ ਆ ਮਸਲਾ ਇਹ ਨਾ ਸੋਚਿਆ ਕਰੋ ਕਿ ਸਾਡੇ ਇਲਾਕੇ ਦਾ ਸਾਡੇ ਪਿੰਡ ਦਾ ਸਾਡੇ ਘਰ ਦਾ ਜਿੱਥੇ ਕਿਤੇ ਕੋਈ ਮਸਲਾ ਹੁੰਦਾ ਚਾਹੇ ਰਵਿੰਦੀ ਇਕਲਿਆਂ ਦੇ ਵਿੱਚ ਕੋਈ ਕੋਈ ਫੈਕਰੀ ਲੱਗ ਰਹੀ ਆ ਕਮਾਲ ਨੂੰ ਫੈਕਰੀ ਲੱਗੀ ਆ ਚਾਹੇ ਕੋਈ ਆਹ ਰਵਿੰਦੀ ਦਾ ਮਸਲਾ ਚਾਹੇ ਆ ਖੁੱਲੋ ਖਰੀ ਦਾ ਮਸਲਾ ਚਾਹੇ ਕਿਦੋਂ ਦਾ ਵੀ ਮਸਲਾ ਭਾਈ ਜਿਹੜੇ ਬਚਨਾਂ ਦਾ ਭਰਾਵੋ ਇਕੱਠੇ ਹੋ ਜੋ ਜਿੱਥੇ ਕਿਤੇ ਕੋਈ ਸਾਨੂੰ ਸੱਤਾ ਆਉਂਦਾ ਤਾਂ ਸਾਨੂੰ ਪਹੁੰਚਣਾ ਚਾਹੀਦਾ ਤੇ ਨਹੀਂ ਆਖੀਆਂ ਬਣਿਆ ਕਈਆਂ ਹੋਈਆਂ ਗੱਲਾਂ ਯਾਦ ਰੱਖਿਓ 2-3 ਸਾਲਾਂ ਮਤ ਪੰਜਾਬ ਦੇ ਹਾਲਾਤ ਦੇਖਿਓ ਮੈਂ 15 ਸਾਲ ਦਾ ਬੋਲਦਾ ਰਿਹਾ ਸੁਣ ਲਓ 15 ਸਾਲ ਪਹਿਲਾਂ ਦੀ ਵੀਡੀਓ ਕੱਢ ਕੇ ਮੈਂ ਦੀ YouTube ਤੇ ਵੀ ਲੋਕਾਂ ਨੇ ਪਾਣੀ ਮੁੱਕੂ ਪਾਣੀ ਲੋਕਾਂ ਨੇ ਨਹੀਂ ਮੰਨੀ ਗੱਲ ਮਜ਼ਾਕ ਸਮਝਿਆ ਮਖੌਲ ਡਾਇਆ ਛੋਟੇ ਪੈਣ ਲੱਗੇ ਇੱਕ ਸਾਲ ਦੋ-ਦੋ ਮੋਟਰਾਂ ਚ ਤੁਹਾਡੇ ਕੋਲ 10-15 ਸਾਲ ਦਾ ਪਾਣੀ ਬਚਿਆ ਧਰਤੀ ਨੇ ਪੰਜਰ ਹੋ ਜਾਣਾ ਅਸੀਂ ਜੀ ਡਰਾਮਰ ਕਰੇ ਫਰਕਾ ਰੈਲੀਆਂ ਤੇ ਕੱਚ ਕਰਕੇ ਜੰਦਾਬਾਦ ਮਰਦਾਬਾਦ ਹੁਣ ਆਲੇ ਫੋਨ ਕਿਹੜਾ ਗੱਡੀਆਂ ਭਰ ਕੇ ਟਰੱਕ ਭਰ ਕੇ ਟਰੱਕ ਭਰ ਕੇ ਜਾਵਗੇ ਜੀ ਡਰਾਮੇ ਬੁਲਾਇਆ ਹੈ ਕੰਮ ਕੀ ਲੈਣਾ ਅਸੀਂ ਗਲੀ ਬਣਾ ਲਈ ਨਾਲੀ ਬਣਾ ਲਈ ਟਰਾਫਿਕ ਖਾ ਲਿਆ ਵੱਤ ਤੋਂ ਵੱਤ ਕੁਹਰ ਲਸਾਸ ਬਣਾ ਲਿਆ ਫੜਵਾਰੀ ਥੋੜੀ ਲੱਗਣਾ ਆਪਾਂ ਆ ਪੰਜਾਬ ਪੁਲਸੀਆਂ ਭਰਤੀਆਂ ਚੱਲ ਰਹੀਆਂ ਨੇ ਚੋਰ ਮੋਰੇ ਨਹੀਂ ਪੇਪਰ ਹੋ ਰਹੇ ਆ ਕਿਵੇਂ ਬਾਹਰ ਦੇ ਸਟੇਟਾਂ ਦੇ ਬੰਦੇ ਭਰਤੀ ਕੀਤੇ ਜਾ ਰਹੇ ਆ ਅਸੀਂ ਇਹ ਮਰਵਾਹ ਖਾ ਰਹੇ ਆ ਵੀ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਨੌਕਰੀ ਨਾ ਲੈ ਸਕੇ ਆ ਕਿ ਪੰਜਾਬ ਦੇ ਅੰਦਰ ਬਾਹਰ ਦਾ ਬੰਦਾ ਜ਼ਮੀਨ ਨਾ ਲੈ ਸਕੇ ਜਿਵੇਂ ਹਿਮਾਚਲ ਦਾ ਕਾਨੂੰਨ ਆ ਰਾਜਸਥਾਨ ਦਾ ਕਾਨੂੰਨ ਆ ਉਤਰਾਖੰਡ ਦਾ ਕਾਨੂੰਨ ਆ ਉਹ ਪੰਜਾਬ ਕਾਨੂੰਨ ਬਣਾ ਚਾਹੀਦਾ 2026 ਦੇ ਵਿੱਚ ਅਗਲੇ ਸਾਲ ਮਤਦਾਨ ਸ਼ਮਾਰੀ ਹੋਣੀ ਆ ਸਾਡੀ ਗੁੰਤੀ ਕਰ ਜਾਨੀਏ ਮੇਰੀ ਗੱਲ ਯਾਦ ਰੱਖੀਂ ਗੱਲ ਗਿਣਤੀ ਦੇ ਖੜੀ ਐ ਜਿੰਨੇ ਅਸੀਂ ਹੈਗੇ ਦੂ ਟੋਟ ਨੂੰ ਅਸੀਂ ਇਕੱਠੇ ਹੀ ਨਹੀਂ ਹੈਗੇ ਇਹ ਬਹੁਤ ਗੰਭੀਰ ਨਤੀਜੇ ਤੁਕਨੇ ਪੈਣਿਆ ਪੰਜਾਬੀਓ ਜੀ ਅੱਜ ਵੀ ਨਾ ਸੰਭਲੇ ਦਾ ਯਾਦ ਰੱਖਿਓ ਆ ਬੱਗਰ ਪਿੰਡ ਦਾ ਬੁੱਕਰਾ ਮੇਰੇ ਪਿੰਡਾਂ ਦੇ ਕੋਲੇ 2 ਸਾਲ ਦਾ ਬੱਚਾ ਟੈਕ ਨਾਲ ਮਰ ਗਿਆ ਦਾ ਆਪ ਉਸਤਾ ਪਿਆ ਰਹਿ ਗਿਆ ਆ ਰੂੜੇ ਕੇ ਪਿੰਡ ਦਾ ਸਾਢੇ 4 ਸਾਲ ਦਾ ਬੱਚਾ ਆਪਣੀ ਦਾਦੀ ਨਾਲ ਮੱਖਾਂ ਤੇ ਕੰਢਿਆ ਗੁਰਦੁਆਰੇ ਟੈਕ ਆ ਗਿਆ ਢਾਲੀ ਪਿੰਡ ਤੋਂ ਮੇਰੇ ਕੋ ਮੁੰਡਾ ਆਉਂਦਾ ਗਰੀਬ ਕਰਦਾ ਵਿਚਾਰਾ ਕਹਿੰਦਾ ਭਾਈ ਮੇਰਾ ਜਵਾਕ ਡਾਕਟਰ ਗਗਨ ਗੈਸਟਰੋ ਦਾਖਲਾ ਪਟੰਡੇ 45000 ਬਿੱਲ ਬਣ ਗਿਆ ਮੈਂ ਦੇ ਨਹੀਂ ਸਕਦਾ ਕਹੇ ਡਾਕਟਰ ਨੂੰ ਮੈਂ ਡਾਕਟਰ ਨੂੰ ਫੋਨ ਕਰਦਾ ਮੈਂ ਡਾਕਟਰ ਸਾਹਿਬ ਗਰੀਬ ਬੰਦਾ ਬਿੱਲ ਨਹੀਂ ਦੇ ਸਕਦਾ ਤੁਸੀਂ ਪੈਸੇ ਨਾ ਲਿਓ ਉਹ ਕਹਿੰਦਾ ਕੋਈ ਗੱਲ ਲੱਖਿਆ ਪੈਸੇ ਤਾਂ ਨਹੀਂ ਲੈਂਦਾ ਮੈਂ ਕਹਾਂ ਉਹ ਬਿਮਾਰੀ ਕੀ ਹੈ ਕਹਿੰਦਾ ਜੀ ਆਂਤ ਗਲ ਗਈ ਮਖਾ ਏਡੇ ਦੇ ਦਿਮਾਗ ਦੀ ਆਂਤ ਕਿਵੇਂ ਗਲ ਗਈ ਕਹਿੰਦਾ ਮੇਰੇ ਕੋਲੇ ਇੱਕ ਦੋ ਕੇਸ ਆਉਂਦੇ ਹੀ ਰਹਿੰਦੇ ਆ ਰੋਜ਼ ਜਿਨ੍ਹਾਂ ਦੀਆਂ ਆਂਤੜੀਆਂ ਗਲ ਰਹੀਆਂ ਨੇ ਜਵਾਕਾਂ ਦੀ ਮਖਾ ਦਾ ਕਾਰਨ ਕੀ ਹੈ ਕਹਿੰਦਾ ਖਾਣਾ ਵੀ ਜ਼ਹਿਰ ਵਾਲਾ ਪਾਣੀ ਪੀਣ ਵਾਲਾ ਵੀ ਜ਼ਹਿਰ ਵਾਲਾ ਤੇ ਹਵਾ ਵੀ ਜ਼ਹਿਰ ਵਾਲੀ ਦੱਸੋ ਬੱਚੋ ਨੇ ਛੋਟੀਆਂ ਨਸਲਾਂ ਜਾਂਉਂਦੀਆਂ ਰਹਿਣਗੀਆਂ ਮੈਂ ਕੱਲ ਦਿੱਖ ਪਿੰਡ ਗਿਆ ਸੱਤ 'ਚ ਬੈਠੇ ਬਰਦਾ ਨਾਲ ਗੱਲ ਕਰਨ ਲੱਗਿਆ ਇੱਕ ਬਾਬਾ ਪਤਾ ਮੈਨੂੰ ਕੀ ਕਹਿੰਦਾ 70 ਸਾਲ ਦੀ ਉਮਰ ਆਦੀ ਕਹਿੰਦਾ ਅਸੀਂ ਤਾਂ ਆ ਵੀ ਨਿਵੇੜ ਚਲੇ ਗਾਹਾਂ ਦੇਖੀ ਜੋ ਕੀ ਹੁੰਦਾ ਮੈਂ ਕਿਹਾ ਬਾਬਾ ਜੇ ਤੇਰਾ ਪਿਓ ਤੇਰਾ ਦਾਦਾ ਪਰਦਾਦਾ ਇਹ ਗੱਲ ਸੋਚਦੇ ਵੀ ਅਸੀਂ ਆ ਆ ਦੀ ਬਣੀ ਨਵੇੜੀ ਕਹਾ ਦੇਖੀ ਜੇ ਤੂੰ ਅੱਜ ਇੱਥੇ ਨਹੀਂ ਸੀ ਬੈਠਾ ਜੇ ਗੁਰੂ ਗੋਬਿੰਦ ਸਿੰਘ ਸੋਚਦਾ ਤੇਰੀ ਪਰਿਵਾਰ-ਕਰਵਾਰ ਕਰਨੀ ਕੋਈ ਲੋੜ ਨਹੀਂ ਤਾਂ ਅੱਜ ਸਾਡਾ ਦੁਨੀਆ ਤੇ ਕੋਈ ਸ਼ਾਨ ਨਹੀਂ ਸੀ ਹੋਣਾ ਆਣ ਬਾਰੀਆਂ ਨਸਲਾਂ ਖਾਤੇ ਧਰਤੀ ਹਵਾਵਾਂ ਪਾਣੀ ਇਹ ਬੋਲੀਆਂ ਇਤਿਹਾਸ ਛੌਂਦਾ ਛੱਡ ਕੇ ਜਾਣਾ ਪਹਿਲੀਆਂ ਪੀੜ੍ਹੀਆਂ ਦਾ ਫਰਜ਼ ਹੁੰਦਾ ਆ ਪਹਿਲੀਆਂ ਪੀੜ੍ਹੀਆਂ ਨੇ ਕੁਰਬਾਨੀਆਂ ਕਰਕੇ ਸਾਡੇ ਹਵਾਲੇ ਕੀਤੀ ਐ ਸੱਜਾ ਤਾਂ ਅਸੀਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਹਵਾਲੇ ਕਰਨੀਆਂ ਪਰ ਅਸੀਂ ਕਹਿੰਨੇ ਆ ਆਪਾਂ ਕੀ ਲੈਣਾ ਸਾਨੂੰ ਕੀ ਐ ਸਾਡਾ ਥੋੜੀ ਮਸਲਾ ਐ ਇਹ ਪਾਣੀ ਦਾ ਮਸਲਾ ਲੁਧਿਆਣੇ ਦਾ ਬੋਲੀ ਦਾ ਮਸਲਾ ਤਾਂ ਲੱਖਾਂ ਦੇਖੂਗਾ ਆਪਾਂ ਕੀ ਲੈਣਾ ਲੱਖੇ ਦੀ ਕੱਲੇ ਦੀ ਬੋਲੀ ਐ ਤੇ ਜ਼ਬਰ ਦਾ ਮਸਲਾ ਮਤੋੜ ਦੇਖੂਗਾ ਇਹ ਬੰਦਾ ਉਥੋਂ ਬੰਬੇਓ ਛੱਡ ਕੇ ਆ ਗਿਆ ਪੰਜਾਬ ਸੁੱਚਾ ਸੂਰਮਾ ਫਿਲਮ ਬਣਾਈ ਹਿੱਟ ਰਹੀ ਐ ਹਵਾਏ ਫਿਲਮ ਦੇ ਵਿੱਚ ਬੰਦਾ ਹੀਰੋ ਆ ਬਾਈ ਸੁਣਿਆ ਹੁਣੇ ਸ਼ਾਇਦ ਬਹੁਤਾਂ ਨੂੰ ਪਤਾ ਨਾ ਹੋਵੇ 1900 2023 ਸੀ ਬਾਈ 99 ਚਾਈ ਸੀ 2000 ਹਵਾਏ ਫਿਲਮ ਬਣਾਈ ਬਾਈ ਨੇ ਅੱਜ ਕੱਲ ਤਾਂ ਸਾਡੀਆਂ ਫਿਲਮਾਂ ਵੀ ਬੈਨ ਹੋ ਜਾਂਦੇ ਨੇ ਅਜੇ ਕਸ਼ਮੀਰ ਫਾਇਲ ਫਿਲਮ ਆਉਂਦੀ ਹੈ ਮੋਦੀ ਪ੍ਰਮੋਟ ਕਰਦਾ ਟੈਕਸ ਫ੍ਰੀ ਕੀਤੀ ਜਾਂਦੀ ਹੈ ਵੀ ਦੇਖੋ ਲੋਕੋ ਕਿਵੇਂ ਜ਼ੁਲਮ ਹੋਇਆ ਸਾਡੇ ਲੋਕਾਂ ਦੇ ਸਾਡੀ ਫਿਲਮ ਆਉਂਦੀ ਹੈ ਖਾਲੜੇ ਦੇ ਉੱਤੇ ਪਚਨਵੇਂ ਪੰਜਾਬ ਸਾਡੇ ਤੇ ਹੋਏ ਜ਼ੁਲਮਾਂ ਦੀ ਦਾਸਤਾਨ ਉਹ ਫਿਲਮ ਦੇ ਵਿੱਚ ਰੁਕ ਮਾ ਦੂ ਉਹ ਫਿਲਮ ਦੇ ਦੇਖੂਗਾ ਬੱਚੇ ਬੱਚੇ ਦੀ ਉਹ ਫਿਲਮ ਹੀ ਬਿਆਨ ਕਰ ਦਿੱਤੀ ਜਾਂਦੀ ਸਾਡਾ ਕਲਾਕਾਰ ਮੁੰਡਾ ਦਲਜੀਤ ਸਾਝਾ ਆ ਰਾਂ ਇੱਕ ਪਾਸਤਾਉਂ ਦੀ ਕੁੜੀ ਕਲਾਕਾਰ ਲੈ ਲੈਂਦਾ ਆਪਣੀ ਫਿਲਮ ਸਰਦਾਰ ਜੀ ਦੇ ਵਿੱਚ ਸਾਰਾ ਮੁਰਖਾ ਜਹਾ ਧੋਕੇ ਮਗਰ ਪੈਂਦਾ ਇਹ ਗਦਾਰ ਹੈ ਇਹਦਾ ਬਾਈਕਾਟ ਕਰੋ ਇਹਦਾ ਪਾਸਪੋਰਟ ਬਲੈਕਲਿਸਟ ਕਰੋ ਸਾਡੇ ਬਾਰੀ ਗਦਾਰ ਅਸੀਂ ਹੋ ਜਾਨੇ ਆ ਜਦੋਂ ਐਕਟੋ ਕੁੜੀਆਂ ਦੀ ਟੀਮ ਖੇਡਣ ਜਾਊਗੀ ਸਾਡੀ ਪਾਕਿਸਤਾਨ ਦੀਆਂ ਕੁੜੀਆਂ ਦੀ ਟੀਮ ਦੇ ਨਾਲ ਉਦੋਂ ਦੇਸ਼ ਭਗਤੀ ਕਿੱਥੇ ਹੈ? ਆ ਅਗਲੇ ਹਫਤੇ ਪਾਕਿਸਤਾਨ ਦੀ ਹਾਕੀ ਦੀ ਟੀਮ ਬਿਹਾਰ ਦੇ ਵਿੱਚ ਖੇਡਣ ਆ ਰਹੀ ਹੈ ਉਦੋਂ ਦੇਸ਼ ਭਗਤੀ ਕਿੱਥੇ ਹੈ? ਕਾਚੀ ਤੋਂ ਬੰਬੇ ਰਹੀ ਵਪਾਰ ਹੁੰਦਾ ਬੰਦਰਗਾਹ ਦੇ ਰਹੀ ਚੰਗਾ ਲੱਗਿਆ ਉਦੋਂ ਵੀ ਵਪਾਰ ਨਹੀਂ ਰੁਕਿਆ ਉਦੋਂ ਦੇਸ਼ ਭਗਤੀ ਕਿੱਥੇ ਹੈ? ਅੰਮ੍ਰਿਤਸਰ ਦਾ ਮੁੰਡਾ ਜੈਸਾ ਜਿਹੜਾ ਭਾਰਤੀ ਕ੍ਰੈਕ ਨਸ਼ਾਸ਼ਿੰਦ ਆਪੁਰਧਾਨ ਹੈ ਸਾਹਿਦ ਫਰੀਦੀ ਪਾਕਿਸਤਾਨ ਦਾ ਖਿਡਾਰੀ ਕਿਰਕਤਾ ਉਹਦੇ ਨਾਲ ਜੱਫੀਆਂ ਪਾਉਂਦਾ ਉਹਦੇ ਦੀ ਸ਼ਕਤੀ ਕਿੱਥੇ ਰਹੀ ਜਾਵੇ ਸਾਨੂੰ ਹਲੇ ਗੱਲ ਸਮਝ ਨਹੀਂ ਪੈ ਰਹੀ ਇਹਨਾਂ ਗੱਲੋਂ ਕਿਉਂ ਕਿਉਂਕਿ ਅਸੀਂ ਆਪਣਿਆਂ ਦੀਆਂ ਲੱਤਾਂ ਖਿੱਚਣੀਆਂ ਆਉਂਦੀਆਂ ਸਾਡੇ ਜਿੰਨੇ ਵੀ ਬੰਦੇ ਇੱਥੇ ਸਾਨੂੰ ਜਗਾਉਣ ਆਏ ਲਾਹ ਬੰਦ ਕਰਨਾ ਹੈ ਸ਼ਾਸਨ ਦਾ ਰਾਹ ਪਾਉਣਾ ਹੈ ਅਸੀਂ ਰੱਜ ਕੇ ਆਪਣੇ ਬੰਦਿਆਂ ਨੇ ਉਹਨਾਂ ਬੰਦਿਆਂ ਨੂੰ ਬਦਨਾਮ ਕੀਤਾ ਉਹਨਾਂ ਦੇ ਖਿਲਾਫ ਮੋਰਚੇ ਖੋਲੇ ਉਹਨਾਂ ਜਿੰਨਾਂ ਦਾ ਪਛਾਤਾ ਅਸੀਂ ਜਾ ਕੇ ਅਸੀਂ ਨਹੀਂ ਖੜੇ ਇਹ ਪਹਿਲਾਂ ਪਛਾਣ ਜਾਂਦੇ ਆ ਵੀ ਇਹ ਬੰਦਾ ਕੀ ਹੈ ਤੇ ਕੀ ਕਰਨ ਵਾਲਾ ਸਾਨੂੰ ਉਹਦੇ ਮਰਮ ਤੋਂ ਬਾਹਰ ਪਤਾ ਲੱਗਦਾ ਵੀ ਬੰਦਾ ਸਾਡੇ ਕੰਮ ਦਾ ਸੀ ਸੋ ਕਮਾਲੂ ਆਇਓ ਚਾਹੇ ਤਲਵੰਡੀ ਅਕਲਗੇ ਵਾਲੇ ਆਏ ਆ ਚਾਹੇ ਫੁੱਲੋ ਖੜੀ ਆਏ ਆ ਚਾਹੇ ਜੱਛਣ ਦਾ ਵੀ ਮਸਲਾ ਭਾਈ ਕਾਠੇ ਹੋ ਜਾ ਜੇ ਬੱਚਨਾ ਤੇਰੇ ਤੁਹਾਡੇ ਹੱਥਾਂ ਦੇ ਤੇ ਤੁਹਾਡੇ ਜਵਾਬ ਤਣ ਤਣ ਕੇ ਮਰਨਗੇ ਮੈਂ ਕਹਿਣਾ ਨਹੀਂ ਚਾਹੁੰਦਾ ਸ਼ਬਦ ਮੇਰੀ ਗੱਲ ਯਾਦ ਰੱਖੋ ਨਹੀਂ ਰਹਿਣਾ ਇਹ ਪੰਜਾਬ ਰਹਿਣ ਜੋ ਨਹੀਂ ਰਹਿਣਾ ਭਾਈ ਛੱਡਣਾ ਨਹੀਂ ਬਹੁਤ ਬੁਰੀ ਤੇ ਆਏ ਹੋਇਆ ਚਾਰ ਸਿਰੋਂ ਸਾਨੂੰ ਘੇਰਾ ਪਾਇਆ ਜਾ ਰਿਹਾ ਹੈ ਚਾਰ ਸਿਰੋਂ ਦੱਬਿਆ ਜਾ ਰਿਹਾ ਹਰ ਪਾਸਿਓਂ ਹਮਲੇ ਹੋ ਰਹੇ ਆ ਸੋ ਅਸੀਂ ਸਾਡੀ ਸਮੁੱਚੀ ਟੀਮ ਸਾਡੇ ਨਾਲ ਭਾਈ ਸਾਡੇ ਵਕੀਲ ਹਾਈ ਕੋਰਟ ਤੋਂ ਵੀ ਆਏ ਨੇ ਸਾਡੇ ਨਾਲ ਭਾਈ ਮਤੋਤ ਸਿੰਘ ਮਾਨ ਜਿਹੜੇ ਅਸੀਂ ਲਗਾਤਾਰ ਇਕੱਠੇ ਕੰਮ ਕਰ ਰਹੇ ਆ ਸਾਡੇ ਨਾਲ ਜਸਕੀਰਤ ਸਿੰਘ ਨੇ ਲੁਧਿਆਣੇ ਤੋਂ ਡਾਕਟਰ ਵੈਸ ਨੇ ਜਿਹੜੇ ਲਗਾਤਾਰ ਪਿਛਲੇ 15-20 ਸਾਲ ਤੋਂ ਐਨਜੀਟੀ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨਾਲ ਉਹਦੇ ਵਿੱਚ ਵੀ ਪਾਣੀਆਂ ਦੇ ਮਸਲੇ ਤੇ ਹਵਾਵਾਂ ਦੇ ਮਸਲੇ ਤੇ ਵਾਤਾਵਰਣ ਦੇ ਮਸਲੇ ਤੇ ਲਗਾਤਾਰ ਸਾਡੀਆਂ ਟੀਮਾਂ ਕੇਸ ਵੀ ਲੜ ਰਹੀਆਂ ਨੇ ਜਿੱਥੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਵੀ ਕੇਸ ਲੜੇ ਜਾ ਰਹੇ ਆ ਅਸੀਂ ਹਰ ਪੱਖ ਤੋਂ ਭਰਾਵੋ ਤੁਹਾਡੇ ਨਾਲ ਆ। ਔਰ ਇਨਸਾਨੀਅਤ ਦੇ ਨਾਤੇ ਤੁਹਾਡੇ ਨਾਲ ਆ। ਇੱਕ ਪੰਜਾਬ ਦੇ ਪੰਜਾਬੀ ਪੁੱਤ ਹੋਣ ਦੇ ਨਾਤੇ ਤੁਹਾਡੇ ਨਾਲ ਆ। ਕਿਉਂਕਿ ਸਾਨੂੰ ਇਹਨਾਂ ਜਰੂਰ ਪਤਾ ਹੈ ਕਿ ਨਹੀਂ ਯਾਰ ਇਹ ਵਿਰਾਸਤਾ, ਇਹ ਧਰਤੀਆਂ, ਇਹ ਪਾਣੀ, ਇਹ ਬੋਲੀਆਂ ਸਾਡੇ ਹਿੱਸੇ ਐਵੇਂ ਨਹੀਂ ਆਈਆਂ। ਲੱਖਾਂ ਸਿਰ ਲੱਗੇ ਨੇ। ਖਿਆਲਾਂ ਸਾਲ ਲੱਗੇ ਨੇ। ਮੜਾ ਮੋਏ ਖੂਨ ਡਲਿਆ। ਫੇਰ ਕਦੇ ਸਾਡੇ ਕੋਲੇ ਵਿਰਾਸਤ ਪਹੁੰਚੀ ਐ। ਤੇ ਅਸੀਂ ਇਹਨੂੰ ਐ ਅਯਾਈ ਨਹੀਂ ਗਵਾ ਸਕਦੇ ਆ ਆਪਣੀ ਅੱਖਾਂ ਦੇ ਸਾਹਮਣੇ ਨੂੰ ਮਰਦਾ ਨਹੀਂ ਦੇਖ ਸਕਦੇ ਇਸੇ ਲਈ ਦਿਨ ਰਾਤ ਭਰਾਵਾਂ ਕੀਤਾ ਤੁਰੇ ਫਿਰਦੇ ਆ ਕਦੇ ਕਿਤੇ ਦੇ ਕਦੇ ਕਿਤੇ ਤੁਰੇ ਜੋ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ ਟੱਕੜੇ ਰਹੋ ਬਹੁਤੀ ਵੱਡੀਆਂ ਗੱਲਾਂ ਨਹੀਂ ਹੁੰਦੀਆਂ ਸਾਨੂੰ ਲੱਗਦਾ ਹੈ ਕਿ ਫੈਕਟਰੀ ਬੰਦ ਕਹਿੰਦੇ ਆ ਜਿਹਦਾ ਹੈ ਹੀ ਕੁਝ ਨਹੀਂ ਉਹ ਬੰਦਾ ਜੀਰੇ ਵਾਲਾ ਜਿਹਦੀ ਸੈਂਟਰ ਤੱਕ ਪਹੁੰਚ ਸੀਗੀ ਐਮਐਲਏ ਵੀ ਬਣਿਆ ਬਲਹੋਤਰਾ ਹੋ ਤੇ ਸਾਰੇ ਪੰਜਾਬ ਦੀ ਪੁਲਿਸ ਉੱਥੇ ਲਾਤੀ ਸੀਗੀ 40000 ਬੰਦਾ ਲੱਗਾਈ ਪੁਲਿਸ ਉੱਥੇ ਰਾਤ ਨੂੰ ਮੈਂ ਹਾਂ ਤੰਬੂ 'ਚ ਬੈਠਾ ਮੀਂਹ ਪੈਣ ਲੱਗ ਗਿਆ ਜੀਰੇ ਬੈਠਾ ਨੂੰ ਆ ਗਿਆ ਡੀਐਸਪੀ ਲੈ ਕੇ ਦੋ ਤਾਈਸ ਫੋਰਸ ਉੱਥੇ ਜਿਹੜੇ ਮੇਰੀਆਂ ਮਾਵਾ ਬੈਠੇ ਆ ਇਹ ਜਿਹੜਾ ਸਾਡੇ ਨਾਲ ਮਾਈਆਂ ਸੀਗੀ ਇੱਕ ਬੈਠੀਆਂ ਅੱਗੇ ਹੋ ਗਈਆਂ ਕਿਨੇ ਇਹ ਲੱਖੇ ਨੂੰ ਖੜਨਾ ਸਾਡੇ ਨਾਲ ਪਹਿਲਾਂ ਦੇਖੇ ਪਿੱਛੇ हट ਗਿਆ ਵੱਧੀਆਂ ਬੰਗੀਆਂ ਗੱਲਾਂ ਨਹੀਂ ਜਿਉਹ ਉਹਦੀਆਂ ਫੈਕਟਰੀਆਂ ਬੰਦ ਹੋ ਸਕਦੀਆਂ ਇਹਦਾ ਕੁਝ ਵੀ ਨਹੀਂ ਆ ਇਹ ਸਾਡੇ ਇਲਾਕੇ ਦਾ ਇੱਥੋਂ ਦਾ ਕੋਈ ਬੰਦਾ ਹੋਣਾ ਰੇੜਲਾ ਬੰਦਾ ਇੱਥੋਂ ਦੀ ਇੱਕ ਬਾਹਰ ਲੱਗੀ ਰਾਮੇ ਦਾ ਪਾਰੇ ਮਾਹੌਲ ਕੀ ਸਿਰ ਤੇ ਆ ਇਹ ਕਹਿੰਦੇ ਆ ਕਿ ਫੈਕਟਰੀਆਂ ਦੇ ਖਿਲਾਫ ਹੈ ਵਿਕਾਸ ਦੇ ਖਿਲਾਫ ਹੈ ਇਹ ਡਿਵੈਲਪਮੈਂਟ ਨਹੀਂ ਚਾਹੁੰਦੇ ਇਹ ਉਦਯੋਗ ਨਹੀਂ ਚਾਹੁੰਦੇ ਕਾਰਖਾਨੇ ਨਹੀਂ ਚਾਹੁੰਦੇ ਯਾਰ ਜਿਹੜੇ ਉਦਯੋਗ ਜਿਹੜੇ ਕਾਰਖਾਨੇ ਜਿਹੜੀਆਂ ਫੈਕਟਰੀਆਂ ਸਾਡੇ ਪਾਲੀਆਂ ਜ਼ਹਿਰ ਪਾ ਕੇ ਸਾਨੂੰ ਮਾਰ ਰਹੀਆਂ ਆ ਸਾਡੀਆਂ ਹਵਾਵਾਂ ਨੂੰ ਉਸ ਕਰਤੀਆਂ ਧਾਕੀ ਦੇ ਵਿੱਚ ਪਾਣੀ ਪਾਈ ਜਾਂ ਥੱਲੇ ਬੋਰ ਕਰਕੇ ਕੋਈ ਅਸੀਂ ਯਾਰ ਅੱਗ ਲਾਉਣੀ ਹੈ ਹੋਈਆਂ ਫੈਕਟਰੀਆਂ ਨੂੰ ਉਹਨਾਂ ਨੂੰ ਦੱਸੋ ਜੇ ਜਿਉਂਦੇ ਨਾ ਰਹੇ ਵਿਕਾਸ ਕਾਦਾ ਭਾਈ ਜੇ ਮਾਰੀ ਕੇ ਤਾਂ ਇਹ ਫੈਕਟਰੀਆਂ ਛੱਟਣਗੀਆਂ ਫਿਰ ਹੋਰ ਬਹੁਤਾਂ ਦੀਆਂ ਫੈਕਟਰੀਆਂ ਦੁਨੀਆ ਭਰ ਚ ਲੱਗਦੀਆਂ ਉਹੋ ਜਿਹੀਆਂ ਲਾ ਲੋ ਜ਼ਰੂਰੀ ਆ ਵੀ ਰੱਟ ਜੋ ਹੁੰਦੀਆਂ ਫੈਕਟਰੀਆਂ ਲਾਉਣ ਦਾ ਇਹਨੇ ਇਹ ਖਤਰਨਾਕ ਕੈਮੀਕਲ ਛੱਡਦੀਆਂ ਨੇ ਹਵਾ 'ਚ ਵੀ ਪਾਣੀ 'ਚ ਵੀ ਧਰਤੀ 'ਚ ਵੀ ਹੁਣ ਛੋਡੇ ਕੋਲ ਨਾ ਬੀਬੀ ਬਰਜਿੰਦਰ ਨੇ ਆਉਣਾ ਨਾ ਜੀ ਬਿੰਦਿੰਦਰ ਨੇ ਆਉਣਾ ਨਾ ਉਹ ਦੂਜੇ ਤੀਜੇ ਕਿਸੇ ਬਾਦਮ ਨੇ ਆਉਣਾ ਆ ਜਾਣਗੇ ਹਮ ਤਾਂ ਆ ਗਏ ਬਾਈ ਆ ਵੀ ਜਾਣਗੇ ਏਡੀ ਨਹੀਂ ਗੱਲ ਭਵੰਤ ਤਾਂ ਇੱਥੇ ਬੈਠਾ ਹੁੰਦਾ ਜੇ ਪੱਟਾ ਹੈ ਬਈ ਆਪਣੇ ਨਾਲ ਹੀ ਬੈਠਾ ਹੁੰਦਾ ਹੀ ਨਾ ਮੈਂ ਛੋਡੇ ਨਾਲ ਆ ਸਭ ਤੋਂ ਛੋਡੇ ਖਿਲਾਫ ਆ ਜਾਂਦੇ ਕਿਹਾ ਦੂਜੇ ਆਣਗੇ ਹੁਣ ਕਿ ਅਸੀਂ ਛੋਡੇ ਨਾਲ ਆ ਜਿੱਦੇ ਪਾਵਰ ਚਾਕੇ ਉਹਦੇ ਭਵੰਤ ਤੇ ਬਿੰਦਿੰਦਰ ਕੋਲ ਬੈਠੇ ਹੋਣਗੇ ਬਈ ਛੋਡੇ ਨਾਲ ਆਪਾਂ ਇਹੋ ਜਿਹਾ ਕਹਿੰਦੇ ਖੂਜੋ ਨਿਕਲੇ ਖਾਤੇ ਜੀ ਖਾਤੇ ਜੀ ਨਿਕਲੇ ਖੂਜ ਆਹੀ ਕੰਮ ਚੱਲਿਆ ਅਸੀਂ ਵੋਟਾਂ ਮਤਾ ਕਿਵੇਂ ਪਾਉਣੇ ਆ ਵਿਰਾਨ ਆ ਜੱਟ ਜੇ ਇਹ ਹਜ਼ਾਰ ਦੀ ਜੱਟਾਂ ਦੇਣਾ ਕਹਾ ਚਾਹੇ ਗਲਾਈ ਯੱਤਰੀ ਕੋਈ ਸੰਭ ਪਰਵਾਹ ਨਹੀਂ ਉਹਦੀ ਕੀ ਸੋਚ ਆਦੀ ਕੀ ਸਮਝ ਐ ਕੀ ਉਹਦੀ ਰਣਨੀਤੀ ਐ ਉਹ ਕੀ ਚਾਹੁੰਦਾ ਬੰਦਾ ਨਾ ਕੋਈ ਅਸੀਂ ਦੇਖਿਆ ਕੁਛ ਅੱਖ ਨਹੀਂ ਦੇਖਦੇ ਨਾ ਗੱਲਾਂ ਬੜਾ ਗਾਹੋਂ ਵੀ ਨਹੀਂ ਦੇਖਣਾ ਤੇ ਦੇਖ ਲਓ ਹੁਣ ਤੁਸੀਂ ਜੋਰ ਲਾਉਂਗੇ ਵੀ ਭੋਕਾ ਨਹੀਂ ਇਤਨੀ ਚਾਹੀਦਾ ਤੱਕੜੀ ਜੱਤ ਦੇ ਪੰਜਾ ਜੱਤ ਦੇ ਹੋਰਿਆ ਮਰਜੀ ਜੱਤ ਹੁਣ ਅਸੀਂ ਐਂ ਜੋਰ ਲਾਉਣਾ ਕਦੇ ਪੰਜਾਬ ਲਈ ਵੀ ਖੜ੍ਹ ਜਾ ਕਉ ਧਰਤੀ ਲਈ ਪਾਣੀ ਲਈ ਬੋਲੀ ਲਈ ਇਤਿਹਾਸ ਲਈ ਨਸਲਾਂ ਲਈ ਪਸਲਾਂ ਲਈ ਵੀ ਕਦੇ ਖੜ੍ਹ ਕੇ ਸੋਚੋ ਯਾਰ ਜਿਵੇਂ ਰੇਤਾ ਰੇਤਾ ਕਰਦਾ ਨਾ ਮੁੱਠੀ ਚ ਰੇਤਾ ਇਹ ਪੰਜਾਬ ਵੀ ਐਂ ਕਰਦਾ ਤੁਰਿਆ ਜਾਂਦਾ ਹੈ ਕਈ ਵਾਰੀ ਸੋਚ ਸੋਚ ਕੇ ਦਿਮਾਗ ਪਾਟਣ ਵਾਲਾ ਹੋਇਆ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਸਾਡਾ ਬਣੂਗਾ ਕਦੋਂ ਤੁਹਾਨੂੰ ਧੰਨਵਾਦ ਸਾਰੇ ਪ੍ਰਬੰਧਕਾਂ ਦਾ ਇੰਨੀ ਗਰਮੀ ਆ ਤੁਸੀਂ ੁੱੱਪੇ ਵੀ ਬੈਠੇ ਥੋੜਾ ਵੀ ਧੰਨਵਾਦ ਪਰ ਇਹ ਗਰਮੀਆਂ ਠੰਡਾ ਨੇਰੀਆਂ ਝੱਖੜ ਇਹ ਤਸ਼ੱਦਦ ਸਰਕਾਰਾਂ ਦੇ ਚੱਲਣੇ ਪੈਂਦੇ ਹੁੰਦੇ ਨੇ ਬਾਈ ਕੋਈ ਨਵੀਂ ਗੱਲ ਨਹੀਂ ਇਹ ਮੁੱਢ古ੀਮੋ ਸਾਡੇ ਨਾਲ ਹੁੰਦਾ ਹੀ ਆਇਆ ਸਾਡੇ ਗੁਰੂਆਂ ਨੇ ਵੀ ਝੱਲਿਆ ਸਾਡੇ ਯੋਧਿਆਂ ਨੇ ਵੀ ਝੱਲਿਆ ਅੱਜ ਸਾਡੇ ਤੇ ਵੀ ਉਹੀ ਵਕਤ ਆ ਗਿਆ ਤੇ ਆਉਣ ਵਾਲਾ ਸਮਾਂ ਹੋਰ ਵੀ ਜ਼ਿਆਦਾ ਮੰਦਾ ਤੱਕੜੇ ਰਹੋ ਕੱਟੇ ਰੋ ਹੌਸਲਾ ਛੱਡਿਓ ਐ ਨਹੀਂ ਹੁੰਦਾ ਵੀ ਰਾਤ ਹੀ ਰਹੂਗੀ ਜੇ ਰਾਤ ਆ ਤਾਂ ਕਰ ਦਿਨ ਵੀ ਚੜੂਗਾ ਸੂਰਜ ਵੀ ਉੱਕੂਗਾ ਹੌਸਲਾ ਨਹੀਂ ਛੱਡਣਾ ਸੀ ਵੀ ਛੱਡਦੇ ਤੁਰ ਹੀ ਕਰਦੇ ਆ ਫੇਰ ਵੀ ਲੋਕ ਕਰੇ ਸਾਥ ਦਿੰਦੇ ਹੈਗੇ ਨਹੀਂ ਵੀ ਦਿੰਦੇ ਫੇਰ ਵੀ ਤੁਰਦੇ ਨੇ ਨਹੀਂ ਕੋਈ ਗੱਲ ਨਹੀਂ ਕਦੇ ਜਾ ਕਰਨਗੇ ਲੋਕ ਕਦੇ ਸੋਚਣਗੇ ਲੋਕ ਕਦੇ ਉੱਠਣਗੇ ਲੋਕ ਸਤਨਾਵਾ ਸਾਰੀ ਸੰਗਤ ਦਾ ਜੈਕਾਰਾ ਵਲੰਤਾਵਾ ਦੇ ਵਿੱਚ ਆਪਾਂ ਫੇਰ ਲਾਉਣਾ ਪਤਾ ਲੱਗੇ ਜੇ ਇੱਥੇ ਕਮਾਲੂ ਫੈਕਟਰੀ ਦੇ ਮਸਲੇ ਨੂੰ ਲੈ ਕੇ ਅੱਜ ਇਸ ਇਲਾਕੇ ਦੇ ਲੋਕ ਇਕੱਠੇ ਹੋਏ ਆ ਬਟੰਡੇ ਜ਼ਿਲ੍ਹੇ ਦੇ ਲੋਕ ਇਕੱਠੇ ਹੋਏ ਆ ਪਤਾ ਲੱਗੇ ਸੀਆਈਡੀ ਨੂੰ ਪ੍ਰਸ਼ਾਸਨ ਨੂੰ ਸਰਕਾਰਾਂ ਨੂੰ ਕਿ ਲੋਕ ਹੁਣ ਇਹ ਜ਼ਬਰ ਇਹ ਜ਼ੁਲਮ ਨਹੀਂ ਚੱਲਣਗੇ ਲੋਕ ਇਹ ਜ਼ਹਿਰ ਹੁਣ ਨਹੀਂ ਖਾਣ ਪੀਣਗੇ ਇਹ ਦੁਬਾਰਾ ਬੋਲ ਰਿਹਾ ਹੈ ਆ ਜਾ ਭਾਈ ਆ ਜਾ ਗਰਮੀयां ਲੋਕਾਂ ਨੇ ਮੈਂ ਮਾਸਿਕ ਵੀ ਬੋਲਾਂਗੇ ਤੁਹਾਨੂੰ ਹੋਰ ਬੁਲਾ ਰਹੇ ਹਾਂ ਦੱਸੋ ਕਿਹੜੇ 14 ਤਰੀਕ ਵਾਲੀ ਗੱਲ ਫਿਰ ਨੌਜਵਾਨ ਨੇ ਦੁਹਰਾਈ ਆ ਯਾਦ ਕਰਾਈ ਆ ਤਲਵੰਡੀ ਅਕਲੀਆ ਅਸੀਂ ਪਹੁੰਚਾਂਗੇ ਤੁਸੀਂ ਸਾਰਿਆਂ ਨੇ ਪਹੁੰਚਣਾ ਬਈ ਆਪਾਂ ਸਾਰਿਆਂ ਦੇ ਬੋਢੇ ਦਾ ਮੋਢਾ ਜੋੜ ਕੇ ਚੱਲਣਾ ਹੈ ਸਾਹਿਕ 13 ਤਰੀਕ ਨੂੰ ਮੈਂ ਚੇਤੇ ਰੱਖਿਓ ਮੇਰੇ ਦਿਮਾਗ ਚੋਂ ਨਿਕਲ ਗਈ ਧਿਆਨ ਨਾਲ ਸੁਣ ਲਿਓ 13 ਤਰੀਕ ਨੂੰ ਬਰਨਾਲੇ ਦੇ ਵਿੱਚ ਜਿਹੜਾ ਪੁਲਿਸ ਦਾ ਜ਼ਬਰ ਆ ਸ਼ਬਦ ਦਾ ਸਾਡੇ ਮੁੰਡੇ ਝੂਠੇ ਮੁਕਾਬਲੇ 'ਚ ਮਾਰੇ ਜਾ ਰਹੇ ਆ ਲੱਤਾਂ ਵਾਹ ਦੇ ਵਿੱਚ ਰੋਜ਼ ਗੋਲੀਆਂ ਮਾਰਦੇ ਆ ਇਹ ਡੈਕਟਰ ਕਹਿੰਦੇ ਲੱਤ ਦੀ ਗੋਲੀ ਮਾਰੀ ਬੰਦਾ ਭੱਜ ਗਿਆ ਜੀ ਅਸੀਂ ਮਗਰ ਭੱਜੇ ਜੀ ਉਹਨੇ ਸਾਡੇ ਤੇ ਕੱਢ ਕੇ ਸੱਤ ਗੋਲੀਆਂ ਅਸੀਂ ਗੋਲੀ ਮਾਰਤੀ ਸਾਡੇ ਪੁਲਿਸ ਵਾਲੇ ਪਾਕਿ ਗੋਲੀ ਲੱਗ ਕੇ ਨਾ ਗਈ ਕੋਈ ਕਹਾਣੀ ਦਰਾਂਦੇ ਹਰ ਵਾਰ ਆ ਮਾਮਾ ਪੈਣਾ ਬੈਠਿਆ ਚਿੱਟਾ ਮੁੱਕ ਗਿਆ ਲਾਜ ਦਿਓ ਮੈਂ ਤਾਂ ਅੱਜ ਬੁਰਜਮਾਨ ਸਾਹਿਬ ਤੋਂ ਆਇਆ ਤੇ ਕੋਰਲੇ ਪਿੰਡ ਤੋਂ ਆਇਆ 20 ਮਾਮਾ ਚੱਲਣ ਆਹ ਕੜੀਆਂ ਬਿਲਕੜੀਆਂ ਸੀ ਸਾਡੇ ਆ ਪੰਜਾ ਸੱਤ ਮਿੰਟ ਮਹੀਨਾ ਜੀ 20 ਮੁੰਡੇ ਮਰ ਗਏ ਪਿੰਡ ਚ ਸਕੇ ਸਕੇ ਭਰਾ ਕੋ ਨਹੀਂ ਤੋੜਨਾ ਫਾ ਲੈ ਕੇ ਮਰ ਜਾ ਕੋ ਕੀ ਕਾ ਲਾ ਕੇ ਮਰ ਗਏ ਇਹ ਡਰਾਮਾ ਜੁੱਧ ਨਸ਼ਿਆਂ ਵਿਰੁੱਧ ਐਵੇਂ ਹੀ ਲੈ ਕੇ ਜੇ ਸੀ ਵੀ ਕਿਹਦਾ ਕੋਣਾ ਧਾਤਾ ਕਿ ਕਿਹਦੇ ਦਾਲੇ ਹੋ ਗਏ ਉਹ ਸਾਰਾ ਡਰਾਮਾ ਰੱਜਿਆ ਜਾ ਰਿਹਾ ਉੱਠੋ ਯਾਰ ਕਿਸੇ ਨਾ ਕੋ ਨਸ਼ੇ ਨਾਲ ਮਰ ਜੂ ਕੋਈ ਪਾਣੀ ਜ਼ਹਿਰ ਵਾਲੇ ਦਾ ਮਰ ਜੂ ਕੋ ਸਾਹ ਜ਼ਹਿਰ ਵਾਲੀ ਹਵਾ ਨਾਲ ਲੈ ਕੇ ਮਰ ਜੂ ਕੋਈ ਜ਼ਹਿਰੀਲਾ ਖਾ ਕੇ ਮਰ ਮਾਦ ਨਾਲ ਚੰਗਾ ਹੁੰਦਾ ਲੜਕੇ ਮਰੀਏ ਫਿਰ ਜੇ ਮਰਨਾ ਛੇਗਾਸ ਕਰਕੇ ਮਰ ਗਏ ਘੱਟੋ ਘੱਟ ਆਉਣ ਵਾਲਿਆਂ ਨੂੰ ਹੁਣਾਂ ਚੌਂਦੀਆਂ ਰਹਿਣ ਚੰ। ਸੋ 13 ਤਰੀਕ ਨੂੰ ਬਰਨਾਲੇ ਚ ਬਈ ਹਰ ਹਾਲ ਤੁਸੀਂ ਜੇ ਤੁਹਾਨੂੰ ਲੱਗਦਾ ਕਿ ਲੜਾਈ ਸਾਡੀ ਐ ਕਿਉਂਕਿ ਜੇ ਵਾਰੀ ਸਾਡੀ ਆ ਗਈ ਛੋਟੀ ਕਿਸੇ ਦੀ ਵੀ ਆ ਜੂਗੀ। ਸਾਨੂੰ ਲੱਗਦਾ ਨਾ ਵੀ ਇਦਾਂ ਸੀ ਸਾਡੀ ਦਾ ਵਾਰੀ ਨਹੀਂ ਆਉਣੀ ਆਪਾਂ ਤਾਂ ਘਰੇ ਬੈਠੇ ਆ ਨਹੀਂ ਕਿਸੇ ਨੂੰ ਵੀ ਕੱਲ ਨੂੰ ਸੜਕੋ ਚੱਕ ਕੇ ਜੋ ਮਰਜ਼ੀ ਕਰ ਦੇਣਗੇ। ਉਹ ਜੇ ਮੈਂ ਤੁਹਾਨੂੰ ਮੈਂ ਗੱਲ ਸੁਣਾਉਣਾ ਜਦੋਂ ਹਿਟਲਰ ਯੂਦੀਆਂ ਨੂੰ ਮਾਰ ਰਿਹਾ ਸੀ ਨਾ ਤਾਂ ਜਿਹੜੇ ਹਿੱਕ ਉੱਤੇ ਨੇੜੇ ਸੀ ਬੰਦੇ ਉਹਨਾਂ ਨੂੰ ਕਿਸੇ ਨੇ ਕਿਹਾ ਕਹਿੰਦਾ ਉਹ ਤੁਸੀਂ ਨਿਕਲ ਨਿਕਲ ਜਾਓ ਕਹੇ ਪਾਸੇ ਬੱਜੋਗੇ ਤੇ ਨਹੀਂ ਸੋਦਾ ਹੈ ਨਸਾਨ ਕਰ ਦੇਣਗੇ ਇਹ ਤੁਹਾਨੂੰ ਮਾਰੂਗਾ ਉਹ ਮੋੜ ਕੇ ਪਤਾ ਕੀ ਕਹਿੰਦੇ ਯਹੂਦੀ ਕਹਿੰਦੇ ਅਸੀਂ ਤਾਂ ਸਰਦਾਰ ਜੀ ਹਿੱਕ ਲਰਨਾ ਬੈਠ ਕੇ ਰੋਟੀ ਖਾਣੇ ਸਾਨੂੰ ਨਹੀਂ ਹਿੱਕ ਲਰਨਾ ਪਸ ਕਹਿੰਦਾ ਜਿੱਦੇ ਹਿੱਕ ਲਰਨੇ ਕਿਹਾ ਵੀ ਦੇ ਆਉਣਾ ਆ ਤੇ ਆਪਣੇ ਨੇੜੇ ਦੇ ਸਰਦਾਰ ਜੀ ਨੂੰ ਫੜ ਕੇ ਦਿਓ ਗਾਇ ਚੈਂਪਰਾ ਚ ਪੱਠੀਆਂ ਚ ਇਹਨੂੰ ਵੀ ਭੜਾਓ ਗੱਡੀ ਉਹਦੇ ਚਿੱਕਾ ਮਾਰ ਲਾਗੇ ਸੋ ਮੇਰਾ ਕਹਿਣ ਦਾ ਭਾਵਾ ਜਿਹੜਾ ਮਰਜੀ ਕਿਸੇ ਜਿੰਨਾ ਮਰਜੀ ਨੇੜੇ ਆ ਵਾਰੀ ਸਾਰਿਆਂ ਦੀ ਆ ਜਾਵੇ ਤੇ ਉਹਦੇ ਨਾਲ ਪਹਿਲਾਂ ਅਸੀਂ ਉੱਠ ਕੇ ਇਕੱਠੇ ਹੋ ਕੇ ਇਹ ਸ਼ਰਸ ਕਰ ਗਏ ਕਿ ਜ਼ਬਰ ਦੇ ਵਿਰੁੱਧ ਸਾਨੂੰ ਲੜਨ ਦੀ ਲੋੜ ਆ ਬਾਈ ਬੋਲੇ ਸੋਨਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ